ਦੁਨੀਆ ਦਾ ਕੋਈ ਵੀ ਅਜੂਬਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਦੁਨੀਆ ਦਾ ਕੋਈ ਵੀ ਅਜੂਬਾ ਬਣਿਆ ਦੇਖਣ ਨੂੰ ਬਹੁਤ ਖੂਬਸੂਰਤ ਲੱਗਦਾ ਹੈ, ਸਾਡੀਆਂ ਅੱਖਾਂ ਨੂੰ, ਸਾਡੇ ਮਨ ਨੂੰ ਮੋਹੰਦਾ ਹੈ। ਪਰ ਜਦੋਂ ਅਸੀਂ ਬਹੁਤ ਡੂੰਘਾਈ 'ਚ ਜਾਂਦੇ ਹਾਂ ਤਾਂ ਉਹਨਾਂ ਅਜੂਬਿਆਂ ਦੇ ਉਸਰਨ ਵਿੱਚ ਮਜ਼ਦੂਰ ਵਰਗ ਦਾ, ਕਾਮੇ ਵਰਗ ਦਾ, ਕਿਰਤੀ ਵਰਗ ਦਾ ਬਹੁਤ ਵੱਡਾ ਹੱਥ ਹੈ। ਅੱਜ ਕੱਲ੍ਹ ਮੈਂ ਦੁਬਈ ਦੇ ਟੂਰ ਤੇ ਆਇਆ ਹੋਇਆ ਤੇ ਜਦੋਂ ਦੁਬਈ ਦੀਆਂ ਅਸਮਾਨ ਨੂੰ ਚੁੰਮਦੀਆਂ ਇਮਾਰਤਾਂ ਦੇਖਦੇ ਹਾਂ ਤਾਂ ਬਹੁਤ ਸੋਹਣਾ ਲੱਗਦਾ। ਇਹ ਕਹਿ ਸਕਦੇ ਹਾਂ ਕਿ ਦੁਬਈ ਦੀ ਜਿਹੜੀ ਬਣਤਰ ਹੈ, ਖੂਬਸੂਰਤੀ ਹੈ, ਉਹ ਪੱਛਮੀ ਮੁਲਕਾਂ ਨੂੰ ਵੀ ਮਾਤ ਪਾਉਂਦੀ ਹੈ, ਕਿਉਂਕਿ ਉੱਥੋਂ ਦੀ ਖੂਬਸੂਰਤੀ ਫਿੱਕੀ ਫਿੱਕੀ ਲੱਗਦੀ ਹੈ ਜਦੋਂ ਉੱਥੋਂ ਆ ਕੇ ਤੁਸੀਂ ਦੁਬਈ ਨੂੰ ਦੇਖਦੇ ਹੋ। ਇੱਕ ਤੋਂ ਵੱਧ ਇੱਕ ਉੱਚੀ ਇਮਾਰਤ ਦੇਖਣ ਨੂੰ ਮਿਲੀ, ਇੱਕ ਤੋਂ ਇੱਕ ਵੱਧ ਸੋਹਣੀ ਤੋਂ ਸੋਹਣੀ ਇਮਾਰਤ ਦੇਖਣ ਨੂੰ ਮਿਲੀ ਤੇ ਬਹੁਤ ਕੁਝ ਇਹੋ ਜਿਹਾ ਜਿਹੜਾ ਤੁਹਾਨੂੰ ਖੜਕਦਾ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਤੇ ਪਰ ਜਦੋਂ ਅਸੀਂ ਕਿਰਤੀ ਕਾਮੇ ਵਰਗ ਦੀ ਗੱਲ ਕਰਦੇ ਹਾਂ ਤਾਂ ਦਿਲ 'ਚ ਸਤਿਕਾਰ ਆਉਂਦਾ ਕਿ ਯਾਰ ਇੰਨੀਆਂ ਸੋਹਣੀਆਂ ਸੋਹਣੀਆਂ ਇਮਾਰਤਾਂ, ਇਹਦੇ ਪਿੱਛੇ ਕਿੰਨੇ ਪਾਕ ਪਵਿੱਤਰ ਹੱਥਾਂ ਦਾ ਜਿਹੜਾ ਜ਼ੋਰ ਲੱਗਿਆ ਹੋਇਆ, ਉਹਨਾਂ ਦਾ ਉਹਨਾਂ ਦੀ ਮਦਦ ਟਿਕੀ ਹੋਈ ਹੈ ਇਹਦੇ ਉੱਤੇ। ਮੇਰੀ ਕੋਸ਼ਿਸ਼ ਸੀ ਕਿ ਇੱਥੋਂ ਦੀ ਜਿਹੜੀ ਕਾਮੇ ਵਰਗ ਦੀ ਅਸਲੀਅਤ ਆ ਉਹ ਤੁਹਾਡੇ ਰੂਬਰੂ ਕਰੀਏ। ਮੇਰੇ ਨਾਲ ਸਟੂਡੀਓ ਦੇ ਵਿੱਚ ਸਾਡੇ ਕੋਲ ਇਸ ਵੇਲੇ ਮੌਜੂਦ ਨੇ ਰਾਜਪਾਲ ਸਿੰਘ ਘੱਲ ਕਲਾਂ, ਤੇ ਮੈਂ ਕੋ ਉਹਨਾਂ ਨੂੰ ਜੀ ਆਇਆਂ ਵੀ ਕਹੂੰਗਾ ਤੇ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਇੱਥੇ ਉਹ ਇੱਕ ਕਾਮੇ ਵਜੋਂ, ਇੱਕ ਕਹਿ ਲਓ ਕਿ ਜਿਹਨੇ ਆਪਣੇ ਭਵਿੱਖ ਨੂੰ ਖੁਦ ਤਰਾਸ਼ ਹੈ। ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਰੁਝੇਵਾਂ ਛੱਡ ਕੇ ਇੱਕ ਤਾਂ ਮਿਲਣ ਆਏ ਤੇ ਦੂਜਾ ਇਸ ਗੱਲਬਾਤ ਲਈ ਆਪਾਂ ਇਕੱਠੇ ਹੋਏ ਹਾਂ।
ਬਿਲਕੁਲ ਜੀ, ਮੈਂ ਤੁਹਾਨੂੰ ਪਹਿਲਾਂ ਤਾਂ ਦੁਬਈ ਜੀ ਆਇਆਂ ਨੂੰ ਕਹਿੰਦਾ ਵਾਂ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਮਿਹਰ
ਜਿੰਨੇ ਵੀ ਦੁਨੀਆ ਭਰ 'ਚ ਪੰਜ ਦਰਿਆ ਨੂੰ ਦੇਖਦੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਰਾਜਪਾਲ, ਜਦੋਂ ਤੁਸੀਂ ਇੱਕ ਸੁਪਨਾ ਲੈ ਕੇ ਆਉਂਦੇ ਹੋ, ਕਿਸੇ ਵੀ ਧਰਤੀ ਤੇ ਜਾਂਦੇ ਹੋ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਤਾਂ ਮਾਹੌਲ ਇਹ ਹੁੰਦਾ ਸੀ, ਜਿਹੜੇ ਮਾਲਵੇ ਦੇ ਵਿੱਚ ਆਪਾਂ ਸੀ, ਕਿ ਸਾਡੇ ਪਿੰਡਾਂ ਦੇ ਵਿੱਚ ਕੋਈ ਯੂਕੇ, ਕੈਨੇਡਾ ਜਾਂ ਅਮਰੀਕਾ ਨੂੰ ਜਾਣਦਾ ਨਹੀਂ ਸੀ ਹੁੰਦਾ।
ਹਾਂਜੀ।
ਦੁਬਈ, ਦੋਹਾ, ਕਤਰ, ਮਸਕਟ, ਇੱਥੋਂ ਤੱਕ ਕਿ ਦੋਹਾ ਕਤਰ ਨੂੰ ਵੀ ਲੋਹਾ ਕਤਰੀ ਬੋਲਦੇ ਹੁੰਦੇ ਸੀ।
ਹਾਂਜੀ।
ਉਹਨਾਂ ਟਾਈਮਾਂ ਦੇ ਵਿੱਚ ਜਿਹੜਾ ਇਸ ਮੁਲਕਾਂ ਦੇ ਵਿੱਚ ਆ ਕੇ ਸਾਡੇ ਪੰਜਾਬੀਆਂ ਨੇ ਮਿਹਨਤ ਕੀਤੀ ਆ, ਤੇ ਉਦੋਂ ਵਾਲੇ ਹਾਲਾਤਾਂ ਮੁਤਾਬਕ ਤੇ ਅੱਜ ਵਾਲੇ ਹਾਲਾਤਾਂ ਮੁਤਾਬਕ ਕੀ ਮਹਿਸੂਸ ਕਰਦੇ ਹੋ? ਕਿਉਂਕਿ ਅੱਜ ਤੁਸੀਂ ਨਵੇਂ ਯੁੱਗ ਚੋਂ, ਅੱਜ ਤੋਂ ਵੀਹ ਪੱਚੀ ਸਾਲ ਪਿੱਛੇ ਸੋਚ ਕੇ ਦੇਖੀਏ, ਜਿਹੜਾ ਕੋਈ ਤੁਸੀਂ ਅੱਜ ਦੇਖ ਰਹੇ ਹੋ, ਉਹ ਉਹਨਾਂ ਨੇ ਉਦੋਂ ਚੰਗਾ ਹੰਢਾਇਆ ਜਾਂ ਮੰਦਾ ਹੰਢਾਇਆ ਹੋਊ?
ਹਾਂਜੀ। ਵੇਖੋ ਜੀ, ਆਪਾਂ ਸਾਰੇ ਜਦੋਂ ਆਪਣਾ ਘਰ ਛੱਡ ਕੇ, ਮੁਲਕ ਛੱਡ ਕੇ ਜਾਂਦੇ ਹਾਂ ਤਾਂ ਆਪਾਂ ਚੰਗੇ ਸੋਚ ਕੇ ਜਾਂਦੇ ਹਾਂ, ਹੈ ਨਾ।
ਹੂੰ।
ਪਰ ਇਹ ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਨਾਲ ਚੰਗਾ ਹੀ ਹੋਵੇ। ਕੁਛ ਲੋਕਾਂ ਨਾਲ ਉਹ ਟਾਈਮਾਂ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਵੀ ਕਰਿਆ, ਉਹਨਾਂ ਨੇ ਚੰਗੇ ਪੈਸੇ ਵੀ ਕਮਾਏ ਅਤੇ ਪਰ ਉਦੋਂ ਰਹਿਣ ਸਹਿਣ ਦੇ ਹਾਲਾਤ ਇੰਨੇ ਵਧੀਆ ਨਹੀਂ ਸੀਗੇ।
ਮੈਂ ਹਾਂ ਮੈਂ ਇਹੀ ਗੱਲ ਕਰ ਰਿਹਾ।
ਅਤੇ ਹੁਣ ਜਿਹੜੇ ਰਹਿਣ ਸਹਿਣ ਦੇ ਹਾਲਾਤ ਉਹ ਠੀਕ ਆ, ਪਰ ਇੱਥੇ ਰਿਹਾਇਸ਼ ਜੇ ਮੈਂ ਗੱਲ ਕਰਾਂ ਤਾਂ ਮੇਰਾ ਖਿਆਲ ਇੱਥੇ ਕੈਨੇਡਾ ਤੋਂ ਵੀ ਮਹਿੰਗੀ ਪੈ ਰਹੀ ਹੈ ਲੋਕਾਂ ਨੂੰ।
ਹੂੰ ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਕੰਧਾਂ ਦੇ ਉੱਤੇ ਪੋਸਟਰ ਲੱਗੇ ਹੋਏ ਆ, ਹਨਾ, ਬੈੱਡ ਸਪੇਸ ਲਈ।
ਹਾਂਜੀ। ਹਾਂਜੀ, ਬੈੱਡ ਸਪੇਸ ਦੇ ਤੁਸੀਂ ਦੇਖੇ ਹੋਣੇ।
ਬੈੱਡ ਸਪੇਸ ਵਾਲਾ ਕੀ ਚੱਕਰ ਆ, ਕਿਵੇਂ ਰਿਹਾਇਸ਼ ਉਹਨੂੰ ਕਿ
ਹਾਂਜੀ। ਬੈੱਡ ਸਪੇਸ ਤੁਸੀਂ ਮੰਨ ਲਓ ਵੀ ਜੀ, ਦੇਖੋ ਜੀ, ਚਾਰ ਸੌ ਦਰਾਮ 'ਚ ਜੇ ਆਪਾਂ ਨੂੰ ਮਿਲਦੀ ਆ ਅਤੇ ਅੱਛਾ ਉੱਥੇ ਆਪਾਂ ਨੂੰ ਸਿਰਫ ਇੱਕ ਬੈੱਡ ਹੀ ਮਿਲਦਾ ਵਾ, ਇੱਕ ਅਲਮਾਰੀ ਮਿਲ ਜਾਣੀ, ਉਹਦੇ 'ਚ ਤੁਸੀਂ ਆਪਣਾ ਸਮਾਨ ਰੱਖ ਲਓ ਅਤੇ ਬੈੱਡ ਆ ਤੁਹਾਡੇ ਕੋਲ, ਉਨੀ ਜਗ੍ਹਾ ਇੱਕ ਰੂਮ ਦੇ।
ਜੀ? ਇਹ ਵੀ ਕਿਹਾ ਜਾਂਦਾ ਕਿ ਜਿਹੜੇ ਬੰਕ ਬੈੱਡ ਹੁੰਦੇ ਆ, ਬੈੱਡ ਦੇ ਉੱਪਰ ਬੈੱਡ ਹੁੰਦਾ।
ਹਾਂਜੀ, ਕਈ ਥਾਂ 'ਤੇ ਤਿੰਨ ਤਿੰਨ ਵੀ ਲੱਗੇ ਆ, ਕਈ ਥਾਂ 'ਤੇ ਲੇਬਰ ਵਾਲੇ ਚਾਰ ਚਾਰ ਵੀ ਬੈੱਡ ਲਾਈ ਫਿਰਦੇ ਆ। ਮਤਲਬ ਘੱਟੋ ਘੱਟ ਇੱਕ ਰੂਮ 'ਚ ਛੇ ਜਾਣੇ ਤਾਂ ਰਹਿੰਦੇ ਰਹਿੰਦੇ ਆ ਜੀ, ਕਿਤੇ ਚੌਵੀ ਜਾਣੇ ਵੀ ਰਹਿੰਦੇ ਹੋਣ ਤਾਂ ਦਿੱਕਤ ਨਹੀਂ।
ਅੱਛਾ, ਤੇ ਜਿਹੜਾ ਫਿਰ ਤੁਹਾਡਾ ਖਾਣ ਪੀਣ ਦਾ ਉਹ?
ਹਾਂਜੀ, ਇੱਕ ਕਮਰੇ 'ਚ। ਖਾਣ ਪੀਣ ਦਾ ਕਈ ਥਾਂ 'ਤੇ ਸ਼ੇਅਰਿੰਗ ਹੁੰਦਾ ਜੀ, ਕਈ ਥਾਂ 'ਤੇ ਸਾਰਿਆਂ ਦਾ ਇੰਡੀਵਿਜੂਅਲ ਹੁੰਦਾ। ਕਈ ਲੋਕਾਂ ਨੇ ਮੈਸ ਤੋਂ ਰੋਟੀ ਲਵਾਈ ਹੁੰਦੀ, ਕੁਛ ਰੈਸਟੋਰੈਂਟ ਤੋਂ ਖਾਂਦੇ।
ਹੂੰ
ਹੁਣ ਸਭ ਦਾ ਆਪਣਾ ਆਪਣਾ ਤਰੀਕਾ ਆ।
ਕਿਉਂਕਿ ਜੇ ਆਪਾਂ ਆਮ ਕਾਮੇ ਵਰਗ ਦੀ ਗੱਲ ਕਰਦੇ ਹਾਂ, ਜਿਹੜਾ ਆਮ ਇੱਕ ਤਰ੍ਹਾਂ ਦਿਹਾੜੀਦਾਰ ਬੰਦਾ ਆਉਂਦਾ ਨਾ, ਕੋਈ ਵੀ ਨਵਾਂ ਆਉਂਦਾ, ਪਹਿਲਾਂ ਦਿਹਾੜੀ ਤੋਂ ਸ਼ੁਰੂ ਹੁੰਦਾ, ਉਹ ਚਾਹੇ ਮੈਂ ਵੀ ਹੋਵਾਂ, ਚਾਹੇ ਤੁਸੀਂ ਹੋਵੋ, ਚਾਹੇ ਸਾਡੇ ਵੱਡੇ ਹੋਣ, ਹਨਾ, ਜਿਹੜਾ ਇੱਕ ਦਿਹਾੜੀਦਾਰ ਬੰਦਾ ਉਹ ਦੁਬਈ ਦੇ ਵਿੱਚ ਰਹਿੰਦੇ ਆ, ਉਹਦੀ ਜਿਹੜੀ ਸ਼ੁਰੂਆਤੀ ਜਿਹੜੀ ਆਮਦਨ ਆ ਉਹ ਕਿੱਥੋਂ ਸ਼ੁਰੂ ਹੁੰਦੀ ਹੈ ਦਿਹਾੜੀ ਦੇ ਤੌਰ ਤੇ?
ਹਾਂਜੀ। ਬਿਲਕੁਲ। ਹਾਂਜੀ। ਹੁਣ ਤਾਂ ਜੀ ਕਈਆਂ ਨੂੰ ਮਤਲਬ ਅੱਠ ਸੌ ਦਰਾਮ ਇੱਥੇ ਮਤਲਬ ਤਨਖਾਹ ਘੱਟੋ ਘੱਟ ਮਿੱਥੀ ਹੋਈ ਆ ਵੀ ਇੰਨੀ ਦੇਣੀ ਹੈ।
ਇੰਡੀਆ ਦਾ ਸੋਲਾਂ ਹਜ਼ਾਰ ਬਣਿਆ।
ਹਾਂ, ਇੰਡੀਆ ਦਾ ਸੋਲਾਂ ਅਠਾਰਾਂ ਕੁ ਹਜ਼ਾਰ ਮੰਨ ਲਓ। ਹੁਣ ਤੁਸੀਂ ਥੋੜ੍ਹੀ ਕਰੰਸੀ ਵੀਹ ਰੁਪਏ ਤੋਂ ਉੱਪਰ ਹੋਈ ਹੋਈ ਹੈ ਤੇਈ ਅਤੇ ਅਠਾਰਾਂ ਉੱਨੀ ਹਜ਼ਾਰ ਰੁਪਇਆ ਮੰਨ ਲਓ ਤੁਸੀਂ।
ਠੀਕ ਹੈ।
ਪਰ ਉਹ ਕਈ ਕੰਪਨੀਆਂ ਇਹ ਹੈਗੀਆਂ ਵੀ ਉਨੇ ਵੀ ਨਹੀਂ ਪੱਲੇ ਪਾਉਂਦੀਆਂ ਹੈਗੀਆਂ, ਉਹ ਵੀਜ਼ੇ ਦੇ ਪੈਸੇ ਕੱਟੀ ਜਾਂਦੇ ਵਿੱਚੋਂ ਅਤੇ ਕਾਫੀ ਮਤਲਬ ਚੈਲੰਜਸ ਹੈਗੇ ਨੇ ਇੱਥੇ।
ਹੂੰ ਤੇ ਜਿਹੜਾ ਜਿਵੇਂ ਹੁਣ ਆਪਾਂ ਸੋਲਾਂ ਹਜ਼ਾਰ ਇੰਡੀਆ ਦਾ ਗਿਣੀਏ, ਅਠਾਰਾਂ ਗਿਣ ਲਓ, ਚਲੋ ਅਠਾਰਾਂ ਦੇ ਵਿੱਚੋਂ ਰਿਹਾਇਸ਼ ਦਾ, ਖਾਣ ਪੀਣ ਦਾ, ਤੁਹਾਡੇ ਫੋਨ,
ਹਾਂਜੀ। ਰਿਹਾਇਸ਼ ਕੰਪਨੀ ਦੀ ਹੁੰਦੀ ਆ ਉਹਦੇ ਵਿੱਚ ਹੀ ਕੁਛ ਮਤਲਬ।
ਠੀਕ ਹੈ, ਤੇ ਜਿਹੜੇ ਤੁਹਾਡੇ ਫੋਨ ਫਾਨ ਦੇ ਖਰਚੇ, ਆਪਦਾ ਖਾਣ ਪੀਣ।
ਹਾਂ, ਉਹ ਸਾਰਾ ਤੁਹਾਡੇ 'ਤੇ ਆਪਣੇ 'ਤੇ ਪੈਣਾ ਖਾਣ ਪੀਣ ਦਾ। ਕੁਛ ਕੰਪਨੀਆਂ ਜਿਹੜੀਆਂ ਰੋਟੀ ਦਿੰਦੀਆਂ ਵਾ, ਸਾਰੀਆਂ ਨਹੀਂ ਵੀ ਦਿੰਦੀਆਂ, ਪਰ ਡਿਪੈਂਡ ਕਰਦਾ ਕੰਪਨੀ ਟੂ ਕੰਪਨੀ। ਹੁਣ ਇੱਥੇ ਚੰਗੀਆਂ ਕੰਪਨੀਆਂ ਵੀ ਹੈਗੀਆਂ, ਪਰ ਚੰਗੇ ਤੁਹਾਨੂੰ ਪਤਾ ਵੀ ਹੁਣ ਲੱਭਣਾ ਔਖਾ ਹੀ ਅੱਜ ਦੇ ਟਾਈਮ। ਪਹਿਲਾਂ ਨਾਲੋਂ ਜੇ ਗੱਲ ਕਰੀਏ, ਪਹਿਲਾਂ ਰਹਿਣ ਸਹਿਣ ਦੇ ਹਾਲਾਤ ਭਾਵੇਂ ਨਹੀਂ ਚੰਗੇ ਸੀ, ਉਨੀਆਂ ਸਹੂਲਤਾਂ ਨਹੀਂ ਸੀਗੀਆਂ, ਪਰ ਹੁਣ ਮਤਲਬ ਕਿ ਜਿਹੜੇ ਬਹੁਤ ਜ਼ਿਆਦਾ ਔਖਾ ਆ ਜਿਹੜਾ ਮਜ਼ਦੂਰ ਵਰਗ।
ਹੂੰ ਜਦੋਂ ਬਹੁਤਾਤ ਹੋ ਜਾਂਦੀ ਆ, ਉਹਨਾਂ ਕੋਲ ਆਪਸ਼ਨ ਆ ਵੀ ਸਾਡੇ ਕੋਲ ਕੰਮ ਹੋਰ ਆਈ ਜਾਂਦੇ ਆ ਤੇ ਤਨਖਾਹ ਘਟੂਗੀ।
ਹਾਂ, ਕਾਮੇ ਹੋਰ ਆਈ ਜਾਂਦੇ ਆ। ਹਾਂ ਬਿਲਕੁਲ। ਉਹ
ਜਿਹੜਾ ਅਸਲ ਦੇ ਵਿੱਚ ਜਿਵੇਂ ਕੰਪਨੀਆਂ ਆਈਆਂ, ਆਪਾਂ ਗੱਲ ਕਰੇ ਆ ਕਿ ਇਹ ਬਹੁਤ ਵੱਡੀ ਪੱਧਰ ਤੇ ਵਰਤਾਰਾ ਵਾਪਰਦਾ, ਕਿਉਂਕਿ ਤੂੰ ਤੁਹਾਡਾ ਨਸਲ, ਧਰਮ, ਤੁਹਾਡਾ ਖਿੱਤਾ ਉਹ ਰੜਕਦਾ ਰਹਿੰਦਾ ਕਿਤੇ ਨਾ ਕਿਤੇ, ਚਾਹੇ ਜਿੰਨਾ ਮਰਜ਼ੀ ਅਗਾਂਹ ਵਧੂ ਮੁਲਕ ਕਹਿ ਲਓ, ਉਹਦੇ ਵਿੱਚ ਜਾ ਕੇ ਇਹ ਚੀਜ਼ ਸਾਹਮਣੇ ਦੇਖਣ ਨੂੰ ਮਿਲਦੀ ਹੈ।
ਹਾਂਜੀ।
ਕਿਉਂਕਿ ਜਿਵੇਂ ਹੁਣ ਦੁਬਈ ਦੇ ਵਿੱਚ ਆਪਾਂ ਕੰਮ ਕਰਦੇ ਹਾਂ, ਗੱਲ ਕਰਦੇ ਹਾਂ, ਇੱਥੇ ਕੰਪਨੀਆਂ ਦੇ ਵਿੱਚ ਜਿਵੇਂ ਇੱਥੋਂ ਦਾ ਜਿਹੜਾ ਮੂਲ ਨਿਵਾਸੀ ਹੈ, ਇੱਥੋਂ ਦਾ ਰਹਿਣ ਵਾਲਾ, ਜੰਮਿਆ ਪਲਿਆ ਇੱਥੋਂ ਦਾ, ਤੇ ਇੱਕ ਨੇ ਆ ਕੇ ਇੰਡੀਆ ਤੋਂ ਕੰਮ ਕਰ ਰਿਹਾ ਜਾਂ ਇਹ ਪਾਕਿਸਤਾਨ ਤੋਂ ਕਰ ਰਿਹਾ, ਉਹਨਾਂ ਦੇ ਕੰਮ ਕਰਨ 'ਚ, ਉਹਨਾਂ ਨੂੰ ਤਨਖਾਹ 'ਚ, ਉਹਨਾਂ ਦੇ ਨਾਲ ਵਰਤ ਵਰਤਾਓ 'ਚ ਕਿੰਨਾ ਕੁ ਫਰਕ ਰਹਿੰਦਾ?
ਹਾਂਜੀ। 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 ਬਹੁਤ ਡਿਸਕ੍ਰਿਮੀਨੇਸ਼ਨ ਆ ਜੇ ਆਪਾਂ ਗੱਲ ਕਰੀਏ, ਮਤਲਬ ਸਾਂਝੇ ਤੌਰ 'ਤੇ ਗੱਲ ਕਰੀਏ ਤਾਂ।
ਜੀ।
ਹੁਣ ਜਿਹੜਾ ਇੱਥੋਂ ਦਾ ਮੂਲ ਨਿਵਾਸੀ ਆ, ਉਹਦੀ ਘੱਟੋ ਘੱਟ ਇੱਥੇ ਤਨਖਾਹ ਸਤਾਰਾਂ ਹਜ਼ਾਰ ਦਰਾਮ ਹੈ, ਅਤੇ ਜਿਹੜਾ ਬਾਹਰੋਂ ਆ ਕੇ ਕੋਈ ਆਪਣੇ ਵਰਗਾ ਕੰਮ ਕਰਦਾ ਦਰਾਮ, ਹਾਂਜੀ, ਮਹੀਨੇ ਦਾ ਘੱਟੋ ਘੱਟ ਸਰਕਾਰ ਨੇ ਇਹਨਾਂ ਨੇ ਕਿਹਾ ਵੀ ਇੰਨੀ ਤਨਖਾਹ ਦੇਣੀ ਆ ਇੱਥੋਂ ਦੇ ਜਿਹੜੇ ਮੂਲ ਨਿਵਾਸੀ।
ਹੂੰ। ਸਤਾਰਾਂ ਹਜ਼ਾਰ ਮਹੀਨੇ ਦਾ। ਅੱਛਾ ਜੀ। ਤੇ ਸਾਨੂੰ ਅੱਠ ਸੌ,
ਸਾਨੂੰ ਅੱਠ ਸੌ ਦਰਾਮ, ਸਾਡੀ ਇੰਨੀ ਅਤੇ ਅੱਠ ਸੌ, ਸਤਾਰਾਂ ਸੌ ਵੀ ਨਹੀਂ।
ਸਤਾਰਾਂ ਹਜ਼ਾਰ, ਸਤਾਰਾਂ ਸੌ ਵੀ ਨਹੀਂ।
ਹਾਂ, ਬਹੁਤ ਵੱਡਾ ਫਰਕ ਹੈ, ਬਹੁਤ ਵੱਡਾ ਫਰਕ।
ਤੇ ਇਸ ਚੀਜ਼ ਤੇ ਕੋਈ ਕੋਈ ਯੂਨੀਅਨ ਜਾਂ ਕੋਈ ਹੋਰ?
ਇੱਥੇ ਯੂਨੀਅਨ ਬਣਨ ਹੀ ਨਹੀਂ ਦਿੰਦੀ, ਚੱਕ ਕੇ ਤੁਹਾਨੂੰ ਜਹਾਜ਼ ਚੜ੍ਹਾ ਕੇ ਘਰ ਭੇਜ ਦੇਣਗੇ।
ਅੱਛਾ।
ਹਾਂ, ਯੂਨੀਅਨ ਇੱਥੇ ਨਹੀਂ ਬਣਦੀ, ਨਾ ਕੋਈ ਧਰਨਾ ਲੱਗਦਾ ਇੱਥੇ। ਜੇ ਤੁਸੀਂ ਕੰਮ ਕਰਨਾ ਤਾਂ ਕਰੋ।
ਹਾਂ,
ਮਤਲਬ ਐਕਸਪਲੋਇਟੇਸ਼ਨ ਤਾਂ ਹੋ ਰਿਹਾ ਹੁਣ ਜੇ ਆਪਾਂ ਗੱਲ ਕਰੀਏ।
ਚਾਹੇ ਉਹਨੂੰ ਟੇਢੇ ਢੰਗ ਨਾਲ ਕਹਿ ਲਓ, ਚਾਹੇ ਸਿੱਧੇ ਨਾਲ ਕਹਿ ਲਓ।
ਹਾਂ ਜੀ, ਜਿਵੇਂ ਮਰਜ਼ੀ ਕਹਿ ਲਓ। ਹਾਂਜੀ।
ਰਾਜਪਾਲ, ਇੱਕ ਜਿਹੜੇ ਇੱਥੇ ਅਕਸਰ ਹੀ ਜਿਹੜੇ ਵਾਹਨ ਚਲਾਉਣੇ ਦੇਖਦੇ ਹਾਂ ਆਪਾਂ, ਵੱਡੇ ਜਿਹੜੇ ਟਰਾਲੇ ਕਹਿ ਲਓ ਜਾਂ ਬੱਸਾਂ, ਉਹਦੇ ਵਿੱਚ ਸਾਡੇ ਪੰਜਾਬੀ ਮੁੰਡੇ ਤੇ ਜਾਂ ਪਾਕਿਸਤਾਨੀ ਭਾਈ, ਉਹਨਾਂ ਦੀ ਬਹੁਤਾਤ ਹੈ, ਇਹਦੀ ਕੀ ਵਜ੍ਹਾ?
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ। ਇਹ ਮੇਰੇ ਹਿਸਾਬ ਨਾਲ ਹੀ ਇਹ ਪ੍ਰੋਫੈਸ਼ਨ ਇੱਥੇ ਸਭ ਤੋਂ ਵਧੀਆ ਹੈ ਹੀ ਇਹ ਆ।
ਅੱਛਾ, ਦੁਬਈ 'ਚ।
ਇਹ ਜੀ। ਹਾਂਜੀ, ਕਿਉਂਕਿ ਦੇਖੋ, ਇੱਕ ਤਾਂ ਜਿਹੜਾ ਡਰਾਈਵਰ ਹੁੰਦਾ ਉਹ ਮਰਜ਼ੀ ਦਾ ਮਾਲਕ ਹੁੰਦਾ ਆਪਣੀ ਦਾ, ਹੈ ਨਾ, ਸੜਕ 'ਤੇ ਉਹਦੀ ਸਰਦਾਰੀ ਕਹਿੰਦੇ ਹੁੰਦੇ ਨਹੀਂ ਆਪਣੇ ਟਰੱਕਾਂ 'ਤੇ ਕਿੰਨੇ ਗੀਤ ਆਉਂਦੇ ਆ, ਵੀ ਮਤਲਬ ਥੋੜ੍ਹਾ ਇੰਡੀਪੈਂਡੈਂਟ ਜਿਹੀ ਜੋਬ ਹੋ ਜਾਂਦੀ ਇੱਕ ਤਰ੍ਹਾਂ ਦੀ, ਅਤੇ ਉਹਦੇ 'ਚ ਸੈਲਰੀ ਵੀ ਠੀਕ ਆ।
ਹੂੰ, ਬਿਲਕੁਲ। ਹੂੰ। ਆਊ ਵੀ ਕੰਪਨੀ ਥਰੂ।
ਹਾਂਜੀ, ਕੰਪਨੀ ਥਰੂ ਜੇ ਚੰਗੀ ਤੁਹਾਨੂੰ ਮਿਲਦੀ ਆ।
ਹੂੰ,
ਵੈਸੇ ਤਾਂ ਹੁਣ ਕਰੋਨਾ ਤੋਂ ਬਾਅਦ ਸਾਰੀਆਂ ਜੋਬਾਂ ਦੇ ਵਿੱਚ ਥੋੜ੍ਹੀ ਥੋੜ੍ਹਾ ਜਿਹੜੇ ਆ ਉਹ ਵੀ ਸੈਲਰੀ ਜਿਹੜੀ ਪੇ ਸਕੇਲ ਆ ਉਹ ਹੇਠਾਂ ਨੂੰ ਗਿਆ ਵਾ।
ਠੀਕ ਹੈ
ਪਰ ਜੇ ਆਪਾਂ ਵੀ ਮਤਲਬ ਦੇਖੀਏ ਵੀ ਡਰਾਈਵਿੰਗ ਜਿਹੜੀ ਜੋਬ ਆ ਠੀਕ ਆ, ਗਰਮੀ ਦੇ ਵਿੱਚ ਗੱਡੀਆਂ ਗੁੱਡੀਆਂ ਏ ਸੀ ਵੀ ਹੁੰਦੀਆਂ ਵਾ, ਅਤੇ ਇਹ ਠੀਕ ਆ ਬਾਕੀ ਪ੍ਰੋਫੈਸ਼ਨਾਂ ਦੇ ਨਾਲੋਂ।
ਜੀ।
ਜਾਂ ਫਿਰ ਬਹੁਤ ਬੰਦਾ ਕੋਈ ਪੜ੍ਹ ਲਿਖ ਕੇ ਇੱਥੇ ਆਵੇ।
ਠੀਕ ਹੈ।
ਹੁਣ ਮੈਂ ਜਦੋਂ ਆਇਆ ਸੀ, ਮੈਂ ਵੀ ਟੈਕਸੀ 'ਚ ਹੀ ਆਇਆ ਸੀਗਾ, ਪਰ ਉਹਦੇ ਵਿੱਚ ਇੱਥੇ ਕੋਈ ਮਤਲਬ ਫਿਕਸ ਸੈਲਰੀ ਨਹੀਂ ਹੈਗੀ। ਮੇਰੇ ਹਿਸਾਬ ਨਾਲ ਬਾਕੀ ਸਾਰੇ ਮੁਲਕਾਂ 'ਚ ਟੈਕਸੀ ਚਲਾਉਣੀ ਵਧੀਆ, ਪਰ ਇੱਥੇ ਇੰਨੀ ਵਧੀਆ ਹੈ ਨਹੀਂ।
ਠੀਕ ਹੈ।
ਫਿਰ ਮੈਂ ਉਹ ਜੋਬ ਛੱਡ ਕੇ ਅਤੇ ਫਿਰ ਮੈਂ ਇੱਥੇ ਆ ਕੇ ਸਟੱਡੀ ਕਰੀ। ਸਟੱਡੀ ਕਰਕੇ ਮੈਂ ਫਿਰ ਇਹ ਐਚ ਐਸ ਸੀ ਦੀ ਜੋਬ ਲਈ ਇੱਥੇ। ਪਹਿਲਾਂ ਜੂਨੀਅਰ ਸੇਫਟੀ ਆਫਿਸਰ ਸੀਗਾ, ਫਿਰ ਆਫਿਸਰ ਬਣ ਗਿਆ, ਹੁਣ ਮੈਂ ਐਚ ਐਸ ਸੀ ਇੰਜੀਨੀਅਰ ਬਣਿਆ ਹੋਇਆ। ਮਤਲਬ ਜੇ ਪੜ੍ਹ ਲਿਖ ਕੇ ਆਪਣੇ ਬੱਚੇ ਪੰਜਾਬ ਦੇ ਕਿਤੇ ਵੀ ਜਾਣ, ਹੈ ਨਾ, ਉਹਨਾਂ ਦਾ ਇੱਕ ਵਿਜ਼ਨ ਹੋਵੇ।
ਹੂੰ।
ਬਹੁਤੇ ਲੋਕ ਇਹ ਕਹਿੰਦੇ ਵੀ ਪੜ੍ਹਾਈ 'ਚ ਕੁਛ ਨਹੀਂ ਰੱਖਿਆ, ਪਰ ਹੁਣ ਮੈਨੂੰ ਵੀ ਕਹਿੰਦੇ ਆ ਸਾਰਾ ਕੁਛ ਹੈ ਪੜ੍ਹਾਈ 'ਚ।
ਹੂੰ। ਰੱਖੇ ਚ।
ਹੁਣ ਤੁਸੀਂ ਵੀ ਪੜ੍ਹੇ ਲਿਖੇ ਆ, ਠੀਕ ਆ, ਤੁਹਾਡੀ ਗੱਲਬਾਤ ਦੁਨੀਆ 'ਚ ਸੁਣੀ ਜਾਂਦੀ ਲੋਕ, ਹੈ ਨਾ।
ਮਤਲਬ ਇੱਕ ਤਰੀਕਾ ਸਾਨੂੰ ਜਿਹੜੀ ਲਿਆਕਤ ਆਉਂਦੀ ਆ, ਅਸੀਂ ਚੰਗੇ ਲੋਕਾਂ 'ਚ ਵਿਚਰਦੇ ਹਾਂ ਪੜ੍ਹਾਈ ਕਰਕੇ, ਹੈ ਨਾ। ਸੋ ਇਹ ਚੀਜ਼ਾਂ ਬਹੁਤ ਵਧੀਆ ਹੁੰਦੀਆਂ ਵਾ, ਪੜ੍ਹ ਲਿਖ ਕੇ ਜ਼ਰੂਰ ਆਓ।
ਬਿਲਕੁਲ, ਕਿਉਂਕਿ ਵਿੱਦਿਆ ਤਾਂ ਵਿੱਦਿਆ ਨਾ, ਵਿੱਦਿਆ ਜਿੰਨੀ ਤੁਸੀਂ ਲੈਂਦੇ ਜਾਓਗੇ ਤੁਹਾਡਾ ਕਪਾਟ ਖੁੱਲ੍ਹਦੇ ਜਾਂਦੇ ਆ, ਹਨਾ, ਚਾਹੇ ਜਿਹੜਾ ਵੀ ਮਰਜ਼ੀ ਪੱਖ ਹੋਵੇ।
ਹਾਂਜੀ। ਹਾਂਜੀ।
ਬਿਲਕੁਲ, ਇਹ ਤੁਹਾਡੀ ਜਿਹੜੀ ਰਾਏ ਆ ਬਹੁਤ ਵਧੀਆ। ਸੋ ਦੋਸਤੋ, ਮੈਂ ਕਹਿੰਦਾ ਕਿ ਰਾਜਪਾਲ ਦੀ ਇਸ ਗੱਲ ਤੇ ਵੀ ਕੰਨ ਜ਼ਰੂਰ ਧਰਿਓ ਜਿਨ੍ਹਾਂ ਨੇ ਖਾੜੀ ਮੁਲਕਾਂ ਵੱਲ ਨੂੰ ਇੱਥੋਂ ਹੀ ਨਹੀਂ ਕਿਤੇ ਵੀ ਜਾਣਾ ਹੋਇਆ, ਕਿਉਂਕਿ ਡਰਾਈਵਰ ਦੀ ਜ਼ਿੰਦਗੀ ਵਾਕਈ ਤੁਹਾਡੇ ਕਹਿਣ ਮੁਤਾਬਕ ਮੈਂ ਤਾਂ ਆਪ ਨਵਾਂ ਨਵਾਂ ਡਰਾਈਵਰ ਬਣਿਆ ਹੁਣ, ਤੇ ਇਸ ਕਰਕੇ ਵਧੀਆ ਗੱਲ ਹੈ।
<laughs> ਠੀਕ ਹੈ।
ਰਾਜਪਾਲ, ਇੱਕ ਮੈਂ ਹੋਰ ਚੀਜ਼ ਦੇਖੀ ਆ ਕਿ ਜਿੱਧਰ ਵੀ ਦੇਖੋ ਬੱਸਾਂ ਜਾਂਦੀਆਂ, ਠੀਕ ਆ, ਗਰਮੀ ਬਹੁਤ ਜ਼ਿਆਦਾ।
ਹਾਂਜੀ। ਹਾਂਜੀ।
ਮੈਂ ਸਕਾਟਲੈਂਡ ਜਦੋਂ ਤੁਰਿਆ ਉਦੋਂ ਸਵੇਰੋਂ ਤਿੰਨ ਡਿਗਰੀ ਟੈਂਪਰੇਚਰ ਸੀ ਤੇ ਸਿੱਧਾ ਇੱਥੇ ਆ ਕੇ ਮੈਂ ਪੈਂਤੀ ਡਿਗਰੀ ਤੇ ਡਿੱਗਿਆ।
ਠੀਕ ਹੈ ਜੀ। ਹਾਂਜੀ।
ਤੇ ਮੈਨੂੰ ਆਉਣ ਸਾਰ ਜਦੋਂ ਏਅਰਪੋਰਟ ਤੋਂ ਨਿਕਲੇ ਬਾਹਰ ਉਦੋਂ ਪਤਾ ਲੱਗਦਾ ਇਮਾਰਤਾਂ ਦੇ ਵਿੱਚ ਕੰਮਾਂ ਕਾਜਾਂ ਤੇ ਵੀ ਜਿੱਥੇ ਅੰਦਰ ਜਿਹੜੀਆਂ ਜਿਵੇਂ ਹੋਟਲ ਆ ਜਾਂ ਕੋਈ, ਉੱਥੇ ਏਸੀ ਚੱਲ ਰਹੇ ਆ, ਹਰ ਵਕਤ ਏਸੀ ਚੱਲਦੇ ਆ ਨਾ, ਕੰਮ ਤੇ ਕੋਈ ਨਹੀਂ, ਮੋਟੇ ਮੋਟੇ ਕੱਪੜੇ ਪਾਏ ਜਿਹੜੇ ਬਾਹਰ ਵਾਲੇ ਆ, ਮੈਂ ਦੇਖ ਰਿਹਾ ਵੀ ਮੋਟੇ ਮੋਟੇ ਕੱਪੜੇ ਪਾਏ ਉਹਨਾਂ ਦੇ ਨਾ ਸੇਫਟੀ ਵਾਲੇ, ਤੇ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਯਾਰ,
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂ, ਬਾਹਰ ਜਿਹੜੇ ਕੰਮ ਹੈਗੇ ਆ ਉੱਥੇ, ਹਾਂ। ਹਾਂਜੀ। ਉਹਨਾਂ ਨੂੰ ਜੈਕਟ ਵੀ ਪਾਉਣੀ ਆ ਉੱਤੋਂ ਦੀ, ਮਤਲਬ ਹਾਈ ਵਿਜ਼ੀਬਿਲਟੀ ਜੈਕਟ ਜਿਹੜੇ, ਹੈਲਮਟ ਵੀ ਪਾਉਣਾ ਵਾ।
ਹੁਣ ਹੈਲਮਟ ਵੀ ਪਾਉਣਾ।
ਅਸੀਂ ਕਈ ਵਾਰੀ ਉਹਨਾਂ ਨੂੰ, ਮਤਲਬ ਮੈਂ health and safety officer engineer ਦੇ ਤੌਰ 'ਤੇ ਕਹਿ ਲਓ ਵੀ ਕੰਮ ਕਰਦਾ ਇੱਥੇ। ਕਈ ਵਾਰੀ ਥੋੜ੍ਹਾ ਉਹਨਾਂ ਨਾਲ ਲੀਨੀਅੰਟ ਚੱਲੀਦਾ ਵੀ ਯਾਰ ਗਰਮੀ ਆ, ਕੋਈ ਨਹੀਂ, ਕੱਪੜਾ ਬੰਨ੍ਹ ਲਓ ਸਿਰ 'ਤੇ, ਹੈਲਮਟ ਲਾ ਲਓ, ਵੀ ਆਪਣੇ ਤੌਰ 'ਤੇ ਕਰ ਲਈਦਾ, ਪਰ ਉੱਪਰੋਂ ਕੋਈ ਨਹੀਂ ਹੈਗਾ, ਰੂਲ ਨਹੀਂ ਇਹ ਕਹਿੰਦੇ ਵੀ ਉਹਨਾਂ ਨੂੰ ਇੱਦਾਂ ਅਲਾਓ ਕਰੋ।
ਹੂੰ ਰੂਲ ਨਹੀਂ ਇਹ ਕਹਿੰਦੇ। ਹਾਂ,
ਪਰ ਦੇਖ ਲਈਦੇ ਹਾਲਾਤ ਕਈ ਵਾਰੀ, ਹੈ ਨਾ, ਜ਼ਿਆਦਾ ਗਰਮੀ ਹੈ, ਕਿਤੇ ਬੇਸਮੈਂਟ 'ਚ ਕੰਮ ਕਰਦੇ ਆ, ਹਾਂ ਅਤੇ ਫਿਰ ਉਹਨਾਂ ਨੂੰ ਕਰਨਾ ਪੈਂਦਾ ਉਹਨਾਂ ਦਾ ਨਾ।
ਬੰਦਾ ਹੀ ਬਜ਼ੁਰਗ ਆ। ਠੀਕ ਹੈ। ਤੇ ਮੈਂ ਜਿਹੜੀ ਬੱਸ ਦੀ ਗੱਲ ਕਰ ਰਿਹਾ ਸੀ, ਬੱਸਾਂ ਢੋ ਢੁਆਈ ਕਰਦੀਆਂ ਕਾਮਿਆਂ ਦੀਆਂ, ਤੇ ਬੱਸਾਂ ਦੇ ਵਿੱਚ ਏਸੀ ਨਹੀਂ, ਬਾਰੀਆਂ ਖੁੱਲ੍ਹੀਆਂ ਹੋਈਆਂ ਹਨਾ, ਤੇ ਘੰਟਾ ਘੰਟਾ ਡੇਢ ਡੇਢ ਘੰਟੇ ਦੀ ਸਫ਼ਰ ਤੇ ਦੂਰ ਜਾਂਦੇ ਆ, ਜਾਂ ਕਿਉਂਕਿ ਅਸੀਂ ਜਿਹੜੇ ਆਪਣੇ ਤੁਹਾਡੇ ਇੱਧਰ ਮਾਰੂਥਲ ਪੈਂਦਾ ਸਾਈਡ ਤੇ, ਉੱਥੇ ਅਸੀਂ ਗੇੜਾ ਕੱਢਣ ਗਏ ਤੇ ਮੈਂ ਉੱਥੇ ਖੜ੍ਹੇ ਖੜ੍ਹੇ ਚੀਜ਼ ਇੱਕ ਇਹੀ, ਕਿਉਂਕਿ ਤੁਸੀਂ ਦੇਖਦੇ ਹੋ ਤੁਹਾਨੂੰ ਪਤਾ ਲੱਗਦਾ, ਕੋਈ ਹੋਰ ਉਹਨੂੰ ਨੋਟ ਕਰੇ ਜਾਂ ਨਾ ਕਰੇ, ਪਰ ਮੇਰੇ ਮੇਰੇ ਮਹਿਸੂਸ ਹੋਇਆ ਮੈਨੂੰ ਇਹ ਕਿ ਯਾਰ ਇੰਨੀ ਗਰਮੀ ਦੇ ਵਿੱਚ ਇੰਨੀ ਤੱਤੀ ਲੋ ਵਗ ਰਹੀ ਆ, ਤੁਸੀਂ ਵੈਸੇ ਹੀ ਨਹੀਂ ਖੜ੍ਹ ਸਕਦੇ, ਤੇ ਇੰਨੀ ਰਫ਼ਤਾਰ ਤੇ ਬੱਸ ਜਾਂਦੀ, ਇੰਨੀ ਜਾਣੀ ਕਿ ਗਰਮ ਹਵਾ ਬੱਸ 'ਚ ਬੈਠਿਆਂ ਨੂੰ ਪੈਂਦੀ ਹੋਣੀ ਆ,
ਹਾਂਜੀ। ਹਾਂਜੀ। ਨਹੀਂ ਹੈਗਾ। ਜਿਹੜੀਆਂ ਲੇਬਰ ਵਾਲੀਆਂ ਉਹ ਤਾਂ ਬਹੁਤ ਬੁਰਾ ਹਾਲ ਆ। ਹਾਂਜੀ। ਬਿਲਕੁਲ। ਹਾਂਜੀ। ਹੂੰ। ਉਹਦਾ ਇੱਦਾਂ ਹੁੰਦਾ ਜੀ, ਦੇਖੋ ਵੀ ਕੰਪਨੀ ਮੰਨ ਲਓ ਵੀ ਜਿੱਥੇ ਰਿਹਾਇਸ਼ ਉਹਨਾਂ ਨੂੰ ਸਸਤੀ ਮਿਲੀ, ਉਹਨਾਂ ਨੇ ਉੱਥੇ ਲੈਣੀ ਆ।
ਉੱਥੇ ਭੇਜਣਾ
ਅਤੇ ਹੁਣ ਮੰਨ ਲਓ ਰਿਹਾਇਸ਼ ਸ਼ਾਰਜਾ ਸਸਤੀਆਂ ਵਾ, ਉੱਥੇ ਲਈਆਂ ਹੋਈਆਂ ਕਈ ਕੰਪਨੀਆਂ ਨੇ, ਕੰਮ ਉਹਨਾਂ ਦਾ ਅਬੂ ਧਾਬੀ ਦੇ ਬਾਰਡਰ 'ਤੇ ਚੱਲਦਾ।
ਜੀ।
ਹੁਣ ਉੱਥੋਂ ਹੁਣ ਡੇਢ ਦੋ ਘੰਟੇ ਜਾਂ ਸ਼ਾਮ ਨੂੰ ਟਰੈਫਿਕ ਜਾਣਾ ਤਾਂ ਕਈਆਂ ਨੂੰ ਢਾਈ ਢਾਈ ਤਿੰਨ ਤਿੰਨ ਘੰਟੇ ਲੱਗਦੇ ਆ। ਹੁਣ ਜਿਹੜੇ ਤਾਂ ਹੈਗੇ ਆਪਣੇ ਲੇਬਰ ਵਾਲੇ, ਉਹਨਾਂ ਦੀ ਤਾਂ ਅੱਠ ਸੌ, ਹਜ਼ਾਰ, ਬਾਰਾਂ ਸੌ ਇੱਥੇ ਕੁ ਜਿਹੇ ਰੇਂਜ 'ਚ ਤਨਖਾਹ ਆ।
ਹੂੰ
ਜਿਹੜੇ ਸਿਕਿਉਰਿਟੀ ਵਾਲੇ ਹੁੰਦੇ ਸੀ, ਉਹਨਾਂ ਦੀ ਤਨਖਾਹ ਅਠਾਰਾਂ ਸੌ ਦਰਾਮ ਹੁੰਦੀ ਆ।
ਹੂੰ
ਅਤੇ ਉਹਨਾਂ ਦਾ ਇਹ ਹੁੰਦਾ ਵੀ ਉਹਨਾਂ ਦੀ ਡਿਊਟੀ ਬਾਰਾਂ ਘੰਟੇ ਆ ਅਤੇ ਡੇਲੀ ਉਹਨਾਂ ਦੇ ਦੋ ਘੰਟੇ ਤਿੰਨ ਘੰਟੇ ਆਉਣ ਦੇ, ਤਿੰਨ ਜਾਣ ਦੇ।
ਹੁਣ ਜਿਹੜਾ ਹਾਂ ਜਿਹੜਾ ਸਿਕਿਉਰ ਡਿਊਟੀ ਸਿਕਿਉਰਿਟੀ ਵਾਲਾ ਤਾਂ ਚਲੋ ਇਹ ਕਹਿ ਲੈਂਦੇ ਹਾਂ, ਉਹਦੀ ਉਹਦਾ ਕੋਈ ਸਰੀਰਕ ਕੰਮ ਨਹੀਂ, ਠੀਕ ਆ, ਉਹਦਾ ਇਹ ਵੀ ਆ ਕਿ ਜਿੱਥੇ ਅੰਦਰ ਵੀ ਏਸੀ ਆ ਚਲੋ ਉੱਥੇ ਵੀ ਬਹਿ ਜਾਂਦਾ, ਮੈਂ ਦੇਖਦਾ ਕਿ ਉਹ ਬੈਠੇ ਫੋਨ ਗੱਲਾਂ ਵੀ ਕਰੀ ਜਾਂਦੇ ਆ, ਪਰ ਜਿਹੜਾ ਗਵਾਰ ਕਰਦੇ ਆ ਹਨਾ, ਔਖਾ ਕੰਮ ਆ।
ਹਾਂਜੀ। ਕਈ ਵਿਚਾਰੇ ਬਾਹਰ ਵੀ ਕੰਮ ਕਰਦੇ। ਹਾਂਜੀ।
ਪਰ ਜਿਹੜਾ ਇੱਕ ਕੰਮ ਆ ਬੰਦਾ ਜਿਹਨੇ ਫੀਲਡ ਦੇ ਵਿੱਚ ਕੰਮ ਕਰਨਾ, ਚਾਹੇ ਉਹ ਗਲੀ 'ਚ ਹੋਵੇ ਚਾਹੇ ਕਿਤੇ ਉਸਾਰੀ ਵਾਲੇ ਕੰਮ 'ਚ ਹੋਵੇ, ਉਹਦੀ ਅਸਲ ਜਿਹੜੀ ਦਿਹਾੜੀ ਆ ਉਹ ਕਿੰਨੇ ਘੰਟੇ ਦੀ ਹੁੰਦੀ ਆ?
ਹਾਂਜੀ।
ਵੈਸੇ ਕਾਨੂੰਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਤਾਂ ਅੱਠ ਘੰਟੇ ਆ ਜੀ, ਪਰ ਦਸ ਘੰਟੇ ਤੋਂ ਘੱਟ ਕੋਈ ਕੰਪਨੀ ਕੰਮ ਨਹੀਂ ਕਰਦੀ।
ਜਿਹੜੀ ਕੰਮ ਦੀ ਕੰਮ ਦੀ ਜਿਹੜਾ ਲੈਂਦੇ ਇੱਥੇ ਜੀ ਕੰਮ ਨਹੀਂ ਕਰਦੀ। ਉਹਦੇ ਵਿੱਚ ਸਸਤੀ ਜਿਹੜੀ ਰਿਹਾਇਸ਼ ਦੇ ਤੁਸੀਂ ਗੱਲ ਕੀਤੀ ਹੈ, ਉਹਦੇ ਮੁਤਾਬਕ ਜਦੋਂ ਜਾਣਾ ਦਸ ਘੰਟੇ ਉਹ ਹੋ ਗਏ, ਡੇਢ ਤੋਂ ਦੋ ਘੰਟਾ ਘੱਟੋ ਘੱਟ।
ਹਾਂਜੀ।
ਮੈਂ ਦੇਖਿਆ ਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਦੂਰ ਲਿਜਾ ਕੇ ਉਹਨਾਂ ਨੂੰ ਰਿਹਾਇਸ਼ ਦਿੱਤੀ ਆ, ਕਿਉਂਕਿ ਇੱਥੇ ਤਾਂ ਮਹਿੰਗੇ ਬਹੁਤ ਆ।
ਹਾਂਜੀ, ਬਿਲਕੁਲ ਜੀ।
ਡੇਢ ਘੰਟਾ ਸਵੇਰ ਦਾ, ਡੇਢ ਘੰਟਾ ਸ਼ਾਮ ਦਾ, ਦਸ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਨਾ, ਕਿਉਂਕਿ ਛੇ ਛੇ ਲਾਈਨਾਂ ਵਾਲੀਆਂ ਸੜਕਾਂ ਫਿਰ ਵੀ ਭਰੀਆਂ ਹੁੰਦੀਆਂ।
ਸ਼ਾਮ ਦਾ ਸ਼ਾਮ ਨੂੰ ਤਾਂ ਕਈ ਵਾਰ ਢਾਈ ਤਿੰਨ ਵੀ ਲੱਗ ਜਾਂਦੇ, ਟ੍ਰੈਫਿਕ ਬਹੁਤ ਹੁੰਦੀ ਦੁਬਈ 'ਚ, ਹਾਂਜੀ। ਉਹ ਵੀ ਪੂਰੀ ਬਲੋਕ ਹੁੰਦੀ।
ਤੇਰਾਂ ਘੰਟੇ ਘੱਟੋ ਘੱਟ ਹੋ ਗਏ, ਠੀਕ ਹੈ।
ਹਾਂਜੀ, ਚੌਦਾਂ ਤੋਂ ਸੋਲਾਂ ਆਮ ਹੈ ਮਤਲਬ।
ਫਿਰ ਉਹ ਹਾਂ ਫਿਰ ਉਹ ਬੰਦਾ ਜਾ ਕੇ ਮਾੜਾ ਮੋਟਾ ਨਹਾਊ ਕਰੂਗਾ ਵੀ, ਫਿਰ ਉਹ ਰੋਟੀ ਵੀ ਲਾਊਗਾ, ਰੋਟੀ ਖਾਊਗਾ ਵੀ, ਫਿਰ ਉਹ ਪਊਗਾ ਵੀ।
ਹਾਂਜੀ। ਹਾਂਜੀ। ਹਾਂਜੀ।
ਤੇ ਸੋਚ ਕੇ ਦੇਖੋ ਉਹਦੇ ਕੋਲ ਸੌਣ ਨੂੰ ਘੰਟੇ ਕਿੰਨੇ ਬਚੇ,
ਚਾਰ ਛੇ ਘੰਟੇ ਸੌਂਦੇ ਬੰਦੇ ਕਈ ਵਿਚਾਰੇ, ਫਿਰ ਬਾਅਦ 'ਚ ਬੱਸਾਂ 'ਚ ਸੌਂਦੇ ਜਾਂਦੇ, ਪਰ ਬੱਸ 'ਚ ਤੁਹਾਨੂੰ ਪਤਾ ਹੀ ਆ ਹੁਣ ਜੇ ਏ ਸੀ ਨਹੀਂ ਹੈਗਾ ਉੱਥੇ ਤਾਂ ਸੌਣਾ ਬਹੁਤ ਔਖਾ।
ਗਰਮੀ ਕਿੰਨੀ ਹੈ। ਦੋਸਤੋ, ਮੈਂ ਰਾਜਪਾਲ ਜਿਹੜਾ ਜਿਨ੍ਹਾਂ ਦਾ ਪਿੰਡ ਮੋਗਾ ਦੇ ਲਾਗੇ ਘੱਲ ਕਲਾਂ, ਉਹਨਾਂ ਨਾਲ ਗੱਲ ਕਰ ਰਹੇ ਹਾਂ ਆਪਾਂ ਕਿ ਦੁਬਈ ਦੀ ਜਿਹੜੀ ਅਸਲ ਜਿਹੜੇ ਵਰਕਰ ਕਲਾਸ ਜਾਂ ਜਿਹੜੇ ਕਾਮੇ ਆ, ਜਿਨ੍ਹਾਂ ਨੇ ਦੁਬਈ ਉਸਾਰਿਆ, ਉਹਨਾਂ ਦੀ ਜ਼ਿੰਦਗੀ ਕੀ ਹੈ। ਉਹਨਾਂ ਦੇ ਵਿੱਚੋਂ ਗੱਲਾਂ ਜਿਹੜੀਆਂ ਉਹ ਇੱਕ ਤਰ੍ਹਾਂ ਰੌਂਗਟੇ ਖੜੇ ਕਰਦੀਆਂ। ਤੇ ਮੈਂ ਪਹਿਲਾਂ ਤਾਂ ਜਿਹੜਾ ਰਾਜਪਾਲ ਨਾਲ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਇੰਨਾ ਇੱਥੋਂ ਦਾ ਦੇਖਿਆ, ਆਪਦੇ ਅੱਖੀਂ ਦੇਖਿਆ, ਕਿਉਂਕਿ ਤੁਹਾਡੇ ਨਾਲ ਵੱਧ ਮੈਂ ਵੀ ਦੇਖ ਲਿਆ ਨਾਲ ਫਿਰਦੇ ਫਿਰਦੇ, ਬੇਸ਼ੱਕ ਮੈਨੂੰ ਦੋ ਤਿੰਨ ਦਿਨ ਹੋਏ ਆ, ਤੁਸੀਂ ਮਹਿਸੂਸ ਕਰਦੇ ਹੋ ਕਿ ਕੀ ਵਾਪਰ ਰਿਹਾ। ਰਾਜਪਾਲ, ਇੱਕ ਗੱਲ ਹੋਰ ਕਿ ਦੁਬਈ ਘੁੰਮਣ ਲਈ ਲੋਕ ਪਰਿਵਾਰਾਂ ਸਮੇਤ ਆਉਂਦੇ ਆ।
ਹਾਂਜੀ। ਬਿਲਕੁਲ ਜੀ।
ਇੱਥੇ ਮੈਂ ਇਹਨਾਂ ਦੋ ਤਿੰਨ ਦਿਨਾਂ ਦੇ ਵਿੱਚ ਇਹ ਵੀ ਚੀਜ਼ ਦੇਖੀ ਕਿ ਹਰ ਹੋਟਲ ਉਹਦੇ ਅੰਦਰ ਇੱਕ ਮਸਾਜ ਪਾਰਲਰ ਆ, ਸਪਾ ਗਾ।
ਹਾਂਜੀ। ਹਾਂਜੀ।
ਆਪਾਂ ਨੂੰ ਚਲੋ ਆਪਾਂ ਬਹੁਤ ਖੁੱਲ੍ਹੇ ਤੌਰ ਤੇ ਕਹਿ ਸਕਦੇ ਹਾਂ ਕਿ ਉਹ ਜਿਹੜੇ ਸਪਾ ਪਾਰਲਰ ਆ ਉਹਨਾਂ ਦਾ ਅਸਲ ਅੰਦਰ ਮਕਸਦ ਕੀ ਆ।
ਹਾਂਜੀ। ਕੀ ਕੰਮ ਹੁੰਦਾ, ਹਾਂਜੀ।
ਮੈਂ ਇੱਕ ਚੀਜ਼ ਘੁੰਮਦੇ ਫਿਰਦੇ ਨੇ ਇਹ ਦੇਖੀ ਆ ਕਿ ਜ਼ਿਆਦਾਤਰ ਪੰਜਾਬੀ ਬੈਠੇ ਆ ਉੱਥੇ ਰਿਸੈਪਸ਼ਨ ਤੇ, ਇਹ ਜਾਂ ਭਾਰਤੀ ਆਪਣੇ ਜਾਂ ਜਿਹੜੇ ਸਾਊਥ ਦੇ ਬੰਦੇ ਆ।
ਬਿਲਕੁਲ। ਮਤਲਬ
ਮੈਂ ਇਹ ਨਹੀਂ ਦੇਖਿਆ ਕਿ ਉਹ ਕਿਸੇ ਹੋਰ ਮੁਲਕ ਦੇ ਬੰਦੇ ਨੇ ਉਹ ਚਲਾਇਆ।
ਵੈਸਟਰਨ ਕੰਟਰੀਆਂ ਦੇ ਨਹੀਂ, ਏਸ਼ੀਅਨ ਹੀ, ਹਾਂਜੀ।
ਇਹਦੇ ਪਿੱਛੇ ਕੀ ਕੀ ਚੀਜ਼ ਹੈ?
ਦੇਖੋ ਜੀ, ਮ- ਪਹਿਲੀ ਗੱਲ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਇਹਦੇ ਜਿੰਨੇ ਵੀ ਬੰਦੇ ਆਉਂਦੇ ਨਾ, ਉਹ ਇਹਦਾ ਪੋਜ਼ੀਟਿਵ ਪੱਖ ਹੀ ਚੱਕਦੇ ਦੁਬਈ ਦਾ।
ਬੰਦੇ ਕਿ ਪੱਤਰਕਾਰ?
ਪੱਤਰਕਾਰ ਕਹਿ ਲਓ ਜਾਂ ਕੋਈ ਵੀ ਆ, ਮਤਲਬ ਉਹ ਸਾਰੇ ਇਹਦਾ ਪੋਜ਼ੀਟਿਵ ਪੱਖ ਹੀ ਚੱਕਦੇ ਆ ਨਾ, ਵੀ ਉਹ ਕਹਿੰਦੇ।
ਹੂੰ ਕਿਉਂਕਿ ਮੈਨੂੰ ਮੈਨੂੰ ਕੋਈ ਇਹ ਉਮੀਦ ਨਹੀਂ ਗੀ ਕਿ ਜਾਂ ਮੈਨੂੰ ਇਹ ਕੋਈ ਲਾਲਚ ਨਹੀਂ ਮੈਂ ਕਿਸੇ ਦੇ ਹਨਾ ਵੀ ਸੋਹਲੇ ਗਾਵਾਂ ਤੇ ਉਹਨਾਂ ਤੋਂ ਮੈਂ ਕੁਛ ਨਹੀਂ, ਮੇਰੇ ਇਹ ਆਪਣੀ ਆਦਤ ਨਹੀਂ ਹਨਾ
ਨਹੀਂ ਨਹੀਂ, ਮੈਨੂੰ ਬਹੁਤ ਵਧੀਆ ਗੱਲ ਲੱਗੀ ਵੀ ਤੁਸੀਂ ਸਹੀ ਮੁੱਦਾ ਚੱਕ ਰਹੇ ਹੈ ਨਾ, ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਇੱਥੇ, ਕਿਉਂਕਿ ਅਸੀਂ ਇੱਥੇ ਕਿੱਥੇ ਆ ਰਹੇ ਹਾਂ, ਅਸੀਂ ਕੀ ਦੇਖਣ ਜਾ ਰਹੇ ਹਾਂ।
ਵੀ ਅਸੀਂ ਕਿੱਥੇ ਜਾ ਰਹੇ ਹਾਂ, ਕੀ ਦੇਖਣ ਜਾ ਰਹੇ ਹਾਂ। ਹਾਂ
ਅਤੇ ਇੱਕ ਚੀਜ਼ ਤੁਸੀਂ ਹੋਰ ਦੇਖੋਗੇ ਵੀ ਇੱਥੇ ਨੈਚੁਰਲ ਤਾਂ ਕੁਛ ਨਹੀਂ ਰੇਤਾ ਤੋਂ ਬਿਨਾਂ, ਸਾਰਾ ਕੁਛ ਆਰਟੀਫਿਸ਼ੀਅਲ ਹੀ ਹੈ ਨਾ।
ਬਿਲਕੁਲ ਆਰਟੀਫਿਸ਼ਲ।
ਜੇ ਤੁਸੀਂ ਘੁੰਮਣਾ, ਤੁਸੀਂ ਕੁਦਰਤ ਦੇ ਨੇੜੇ ਹੋਣਾ ਹੈ ਨਾ।
ਹਾਂ, ਪੱਥਰ ਦੇਖਣ ਆ ਰਹੇ ਹਾਂ।
ਆਪਾਂ ਇੱਕ ਗੱਲ ਕਰਦੇ ਹੁੰਦੇ ਵੀ ਸਾਨੂੰ ਵੀ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ, ਕੁਦਰਤ ਵਾਲੀ ਚੀਜ਼ ਹੀ ਹੈ ਨਹੀਂ ਇੱਥੇ ਕੋਈ।
ਹਾਂ,
ਅਤੇ ਉਹ ਬਹੁਤ ਮਾੜਾ ਪੱਖ ਆ ਜਿਹੜਾ ਤੁਸੀਂ ਦੇਖਦੇ ਇੱਥੇ ਕਾਰਡ ਸਿੱਟੇ ਹੁੰਦੇ ਸਪਾ ਦੇ, ਮਸਾਜ ਸੈਂਟਰ ਦੇ।
ਮੈਂ ਸਾਡੇ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਦੱਸਣਾ ਚਾਹੂੰਗਾ ਕਿ ਮੈਂ ਤੁਰਿਆ ਫਿਰਦਾ ਨਾ ਇੱਕ ਹੋਟਲ ਦਾ ਨਾਂ ਪੰਜਾਬੀ ਨਾਂ, ਧਾਰਮਿਕ ਨਾਂ ਹੋਟਲ ਦਾ ਨਾਂ, ਧਾਰਮਿਕ ਜਿਹਾ ਕਹਿ ਸਕਦੇ ਹਾਂ। ਤੇ ਮੈਂ ਐਵੇਂ ਹੀ ਘੁੰਮਦਾ ਘੁਮਾਉਂਦਾ ਮੈਂ ਕੈਪ ਲੈ ਕੇ ਅੰਦਰ ਗਿਆ ਤੇ ਮੈਂ ਆਪਦੀ ਕੋਈ ਪਛਾਣ ਲੁਕੋਈ ਵੀ ਸੀ ਵੀ ਮੈਨੂੰ ਕੋਈ ਇਹ ਨਾ ਦੇਖੇ ਵੀ ਕੌਣ ਆ। ਤੇ ਜਦੋਂ ਜਾ ਕੇ ਦੇਖਿਆ, ਜਿਹੜੀ ਉਹ ਰਿਸੈਪਸ਼ਨ ਸੀ ਉਸ 'ਚ ਵੀ ਮੁੰਡਾ ਕੜੇ ਵਾਲਾ ਬੈਠਾ, ਉਹਦੇ ਡੌਲੇ ਤੇ ਖੰਡਾ ਵਾਹਿਆ ਵਾ ਪੂਰਾ, ਠੀਕ ਹੈ।
ਠੀਕ ਹੈ ਜੀ।
ਪਰ ਜਦੋਂ ਉੱਥੇ ਦੇਖਿਆ ਅੰਦਰ ਜਿਹੜਾ ਉਹਨਾਂ ਦਾ ਆਫਿਸ ਸੀ, ਉਹ ਆਫਿਸ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਬਾਬਾ ਦੀਪ ਸਿੰਘ ਜੀ ਦੀ ਫੋਟੋ ਲੱਗੀ ਹੈ, ਠੀਕ ਹੈ ਜੀ। ਤੇ ਬਾਹਰਲੇ ਪਾਸੇ ਬਿਲਕੁਲ ਜਿਹੜਾ ਉਹਨਾਂ ਦਾ ਸਪਾ ਵਾਲਾ ਕਾਊਂਟਰ ਲਾਇਆ ਹੋਇਆ, ਉਹ ਕਾਊਂਟਰ ਦੇ ਮੂਹਰੇ ਮਾਈ ਭਾਗੋ ਜੀ ਦੀ ਤਸਵੀਰ ਲੱਗੀ ਹੋਈ ਆ। ਮੈਨੂੰ ਇਹ ਚੀਜ਼ ਦੇਖ ਕੇ ਬਹੁਤ ਸ਼ੌਕਿੰਗ ਮੇਰੇ ਲਈ, ਜਾਣੀ ਕਿ ਇੱਕ ਤਾਂ ਇਹ ਕਹਿ ਸਕਦੇ ਆਪਾਂ ਕਿ ਇਹ ਵੀ ਇੱਕ ਇੱਥੋਂ ਦਾ ਅਸਲ ਸੱਚ ਹੈ ਕਿ ਅਸੀਂ ਪੈਸਾ ਕਮਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ।
ਕਿਸੇ ਵੀ ਹੱਦ ਤੋਂ ਹੀ ਜਾ, ਕਿਉਂਕਿ ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜੀ ਲੇਬਰ ਕਲਾਸ ਪੈਸਾ ਕਮਾਉਣਾ ਤਾਂ ਇੱਥੇ ਬਹੁਤ ਔਖਾ ਹੈ ਨਾ।
ਬਹੁਤ ਔਖਾ, ਜਾਣੀ ਕਿ ਇਹੋ ਜਿਹੇ ਡਫੂੰਗਾਂ ਨਾਲ ਹੀ ਪੈਸਾ ਕਮਾਇਆ ਜਾ ਸਕਦਾ।
ਹਾਂ, ਮਤਲਬ ਗਲਤ ਢੰਗ ਨਾਲ ਲੋਕੀ ਕਮਾਉਂਦੇ।
ਮੈਂ ਇੱਥੇ ਇੱਕ ਹੋਰ ਵੀ ਗੱਲ ਦੱਸ ਦੇਵਾਂ ਕਿ ਤੁਸੀਂ ਦੁਬਈ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਫਿਰਦੇ, ਤੁਸੀਂ ਇਸੇ ਵੀਡੀਓ ਦੇ ਨਾਲ ਵੀ ਦੇਖ ਰਹੇ ਹੋ ਕਿ ਇੱਕ ਗਲੀ ਦਾ ਕਲਿੱਪ ਜਾ ਰਿਹਾ ਤੇ ਉਹਦੇ ਵਿੱਚ ਜਗ੍ਹਾ ਜਗ੍ਹਾ ਤੇ ਕਾਗਜ਼ ਦੇ ਟੁਕੜੇ ਖਿਲਰੇ ਹੋਏ ਆ। ਮੈਂ ਉਹ ਜਾਣ ਕੇ ਨੰਬਰ ਜਾਂ ਉਹਦੀ ਤਸਵੀਰ ਤੁਹਾਡੇ ਨਾਲ ਨਹੀਂ ਦਿਖਾ ਰਿਹਾ ਕਿਉਂਕਿ ਤੁਹਾਡੇ ਬੱਚੇ ਵੀ ਇਸ ਵੀਡੀਓ ਨੂੰ ਦੇਖ ਸਕਦੇ ਆ। ਮੈਂ ਨਹੀਂ ਚਾਹੁੰਦਾ ਕਿ ਕੋਈ ਗੰਦਮੰਦ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਵੇ, ਕਿਉਂਕਿ ਲਫ਼ਜ਼ ਹੁੰਦੇ ਆ, ਲਫ਼ਜ਼ਾਂ ਰਾਹੀਂ ਤੁਸੀਂ ਬਿਆਨ ਕਰ ਸਕਦੇ ਹੋ।
ਬਿਲਕੁਲ ਜੀ।
ਇਹ ਉਹ ਕਾਰਡ ਆ ਜਿਹੜੇ ਉਹਨਾਂ ਸਪਾ ਸੈਂਟਰਾਂ ਦੀ ਮਸ਼ਹੂਰੀ ਕਰਦੇ ਆ ਵੀ ਮਸਾਜ ਕਰਾਉਣਾ, ਉਹ ਮਸਾਜ ਦੇ ਨਾਂ ਤੇ ਦੇਹ ਵਪਾਰ ਜਾਂ ਹੋਰ ਜਿਹੜੇ ਧੰਦੇ ਚੱਲਦੇ ਆ।
ਹਾਂ ਬਿਲਕੁਲ। ਹਾਂਜੀ।
ਪਰ ਜਦੋਂ ਵੀ ਕੋਈ ਪਰਿਵਾਰ ਸਮੇਤ ਰਾਜਪਾਲ ਇੱਥੇ ਆਉਂਦਾ, ਮੰਨ ਲਓ ਕਿ ਛੋਟੇ ਛੋਟੇ ਬੱਚੇ ਆ ਜਿਹੜੇ ਇਸ ਚੀਜ਼ ਤੋਂ ਅਣਭਿੱਜ ਆ, ਉਹਨਾਂ ਦੇ ਮੂਹਰੇ ਨੰਗੀਆਂ ਤਸਵੀਰਾਂ ਵਾਲੇ ਇਸ ਤਰ੍ਹਾਂ ਦੇ ਕਾਰਡ ਪੰਜ ਪੰਜ ਫੁੱਟ ਦੀ ਦੂਰੀ ਤੇ ਪਏ ਆ, ਤੇ ਕੋਈ ਰੋਕ ਰਕਾਈ ਨਹੀਂ ਇਹਦੇ ਬਾਰੇ ਕੋਈ
ਹਾਂ, ਇਹ ਤਾਂ ਹੁਣ ਸਾਰੇ ਦੁਬਈ 'ਚ ਸਾਰੇ
ਇੱਥੋਂ ਦੀ ਕੋਈ ਸਰਕਾਰ ਵੱਲੋਂ, ਕੌਂਸਲ
ਕੀ ਸਭ ਨੂੰ ਹੀ ਪਤਾ। ਹੁਣ ਇੱਥੇ ਪਹਿਲਾਂ ਦਾਰੂ ਬੈਨ ਹੁੰਦੀ ਸੀਗੀ, ਉਹ ਵੀ ਮਿਲਦੀ ਆ।
ਉਹ ਵੀ ਮਿਲਦੀ ਹੈ
ਹੁਣ ਤਾਂ ਚਲੋ ਇੱਥੇ ਖੁੱਲ੍ਹ ਗਏ, ਕਾਨੂੰਨਨ ਠੇਕੇ ਖੁੱਲ੍ਹ ਗਏ ਆ।
ਜੀ।
ਠੀਕ ਹੈ, ਮੁਸਲਮਾਨਾਂ ਦਾ ਮੇਰਾ ਖਿਆਲ ਉਹਦੇ 'ਚ ਕਾਰਡ ਨਹੀਂ ਬਣਦਾ ਗਾ, ਪਰ ਜਿਹੜੇ ਪੰਜਾਬੀ ਆ ਜਾਂ ਹੋਰ ਕੰਟਰੀਜ਼ ਦੇ ਆ, ਉਹ ਤਾਂ ਬਣਾਏ ਹੋਏ ਆ ਉਹਨਾਂ ਨੇ ਕਾਰਡ ਬਣਾਏ ਹੋਏ ਆ, ਉੱਥੋਂ ਦਾਰੂ ਲੈ ਕੇ ਆਉਂਦੇ।
ਹੂੰ ਉੱਥੇ ਮੈਂ ਦੇਖਿਆ ਗੱਡੀਆਂ ਵੀ ਦਿੰਦੇ ਆ
ਪਹਿਲਾਂ ਅਬੂ ਧਾਬੀ ਜਾਂ ਅਜਮਾਨ 'ਚ ਮਿਲਦੀ ਹੁੰਦੀ ਸੀਗੀ ਅਤੇ ਉਹ ਸਪਿੰਨੀਆਂ ਕਹਿੰਦੇ ਹੁੰਦੇ ਸੀ ਉਹਨਾਂ ਨੂੰ।
ਜੀ। ਹੂੰ
ਹੁਣ ਤਾਂ ਮਤਲਬ ਅਫੀਸ਼ੀਅਲ ਠੇਕੇ ਖੁੱਲ੍ਹ ਗਏ ਇੱਥੇ ਵੀ ਅਤੇ ਦਾਰੂ ਆਮ ਮਿਲਦੀ ਆ।
ਜੀ।
ਸਾਰੇ ਦੋ ਨੰਬਰ ਦੇ ਕੰਮ ਇੱਥੇ ਹੁੰਦੇ ਆ ਦੁਬਈ 'ਚ, ਇਹ ਤਾਂ ਕੋਈ।
ਤੇ ਜਿਹੜੇ ਜਾਣੀ ਕਿ ਜਿਹੜਾ ਕਾਰਡਾਂ ਵਾਲੀ ਆਪਾਂ ਗੱਲ ਕਰ ਰਹੇ ਹਾਂ, ਇਹਨੂੰ ਕੋਈ ਰੋਕਣ ਵਾਲਾ ਜਾਂ ਇਹ ਖਿਲਾਰਨ ਦੀ?
ਹਾਂਜੀ। ਨਹੀਂ, ਕੋਈ ਨਹੀਂ ਤੇ ਠੋਸ ਇਹਦੇ 'ਤੇ ਹੈ ਕੋਈ ਕਾਰਵਾਈ ਹੁੰਦੀ ਦੇਖੀ ਨਹੀਂ ਕਦੇ। ਕਾਰਡ ਰੋਜ਼ ਉਹ ਸੁੱਟ ਜਾਂਦੇ ਆ, ਇਕੱਠੇ ਕਰਦੇ ਮਿਊਨਸੀਪੈਲਟੀ ਵਾਲੇ ਵਿਚਾਰੇ, ਜਿਹੜੇ ਕਲੀਨਰ ਆਉਂਦੇ, ਉਹ ਆਪਦਾ ਫਰਜ਼ ਨਿਭਾ ਕੇ ਇਕੱਠੇ ਕਰਕੇ ਲੈ ਜਾਂਦੇ, ਉਹਨਾਂ ਨੂੰ ਕੂੜੇ ਸੁੱਟ ਜਾਂਦੇ, ਅਗਲੇ ਦਿਨ ਫੇਰ ਸੁੱਟ ਜਾਂਦੇ।
ਹਾਂ, ਫੇਰ ਖਿਲਰ ਜਾਂਦੇ ਆ, ਜਾਣੀ ਕਿ ਸੁੱਟਣਾ।
ਉਹਨਾਂ ਨੂੰ ਪੈਸੇ ਮਿਲਦੇ ਆ ਜੀ।
ਅੱਛਾ,
ਹਾਂਜੀ, ਅੱਸੀ ਕੁ ਦਰਾਮ ਮੇਰਾ ਖਿਆਲ ਪਹਿਲਾਂ ਦੀ ਗੱਲ ਸੁਣੀ ਮੈਂ, ਸਾਲ ਦੋ ਸਾਲ ਪਹਿਲਾਂ, ਅਤੇ ਉਦੋਂ ਕਹਿੰਦੇ ਹੁੰਦੇ ਸੀ ਵੀ ਅੱਸੀ ਦਰਾਮ ਦਿੰਦੇ, ਹਜ਼ਾਰ ਕਾਰਡ ਸੁੱਟਣੇ ਤੁਸੀਂ ਡੇਲੀ।
ਠੀਕ ਹੈ, ਜਾਣੀ ਕਿ ਛਿੜਕਾਅ ਕਰਦੇ ਤੁਰੇ ਜਾਣਾ, ਪਰ ਉਹ ਜਿਵੇਂ ਜਿਵੇਂ ਕਾਮੇ ਵਧੀ ਜਾਂਦੇ ਆ,
ਹਾਂ, ਤੁਸੀਂ ਛਿੜਕਾ ਉਹਨਾਂ ਨੇ ਜੇਬ ਪਾੜੀ ਹੁੰਦੀ ਆਪਣੀ ਅੰਦਰੋਂ ਅਤੇ ਪੈਂਟ ਦੇ ਵਿੱਚ ਦੀ ਸੁੱਟਦੇ ਜਾ ਕੇ।
ਹਾਂ, ਹੱਥ ਨਾਲ ਘੇਰਦੇ ਜਾਂਦੇ ਆ।
ਨਹੀਂ ਨਹੀਂ, ਅਬ ਬਾਹਰ ਨਹੀਂ, ਜੇਬ 'ਚ ਪਾ ਕੇ ਇੱਦਾਂ, ਹਾਂਜੀ, ਅੰਦਰੋਂ ਇੱਕ ਇੱਕ ਕਰਕੇ ਕਾਰਡ।
ਅੱਛਾ, ਆਹ ਅੰਦਰਲੀ ਜੇਬ, ਅੰਦਰਲੀ ਗਿੱਟਿਆਂ ਗਿੱਟਿਆਂ ਥਾਣੀ ਨਿਕਲੀ ਜਾਂਦੇ ਆ।
ਹਾਂ।
ਕਿਆ ਬਾਤ। ਤੇ ਇੱਕ ਰਾਜਪਾਲ, ਆਪਾਂ ਜਾਂਦੇ ਜਾਂਦੇ ਇੱਥੇ ਜਿਹੜੀ ਦੁਬਈ ਤੋਂ ਹੀ ਅਕਸਰ ਖਬਰਾਂ ਆਉਂਦੀਆਂ ਰਹੀਆਂ ਕਿ ਇੰਨੀਆਂ ਕੁੜੀਆਂ ਇੱਥੋਂ ਵਾਪਸ ਭੇਜੀਆਂ, ਇੰਨੇ ਮੁੰਡੇ ਇੱਥੋਂ ਵਾਪਸ ਭੇਜੇ, ਖਾਸ ਕਰਕੇ ਕੁੜੀਆਂ ਦਾ ਮੁੱਦਾ ਜ਼ਿਆਦਾ ਗਰਮਾ ਜਾਂਦਾ, ਉਹਦੇ ਪਿੱਛੇ ਕੀ ਵਜ੍ਹਾ ਹੋ ਸਕਦੀ ਹੈ?
ਹਾਂਜੀ। ਹਾਂਜੀ। ਦੇਖੋ ਜੀ, ਹੁਣ ਜਿੱਦਾਂ ਘਰਾਂ ਦੇ ਵਿੱਚ ਹੁਣ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਨਾ, ਹਰ ਗਲੀ ਮੁਹੱਲੇ 'ਚ ਮਾੜੇ ਲੋਕ ਆ, ਹਰ ਮੁਲਕ 'ਚ ਆ, ਹਰ ਧਰਮ 'ਚ ਆ।
ਜੀ।
ਇੱਥੇ ਵੀ ਹੁਣ ਘਰਾਂ 'ਚ ਜਿੱਦਾਂ ਕੁੜੀਆਂ ਕੰਮ ਕੋਈ ਕੁਛ ਮਤਲਬ ਫੈਮਿਲੀ ਨਹੀਂ ਚੰਗੇ ਹੁੰਦੇ, ਉਹਨਾਂ ਦਾ ਫਿਰ ਐਕਸਪਲੋਇਟੇਸ਼ਨ ਹੁੰਦਾ ਕੁੜੀਆਂ ਦਾ।
ਜੀ।
ਫਿਰ ਉਹ ਕੁੜੀਆਂ ਨੂੰ ਜੋਬ ਛੱਡ ਗਿਆ। ਥੋੜ੍ਹੇ ਦਿਨਾਂ ਦੀ ਗੱਲ ਹੈ, ਕਿਸੇ ਏਜੰਟ ਨੇ ਸਾਡੇ ਪਿੰਡ ਦੀ ਕੁੜੀ, ਕੱਲ੍ਹ ਦੀ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ, ਅਤੇ ਉਹ ਸਾਡੇ ਪਿੰਡ ਦੀ ਕੁੜੀ ਇੱਥੇ ਮਸਕਟ ਸੱਦੀ ਸੀ, ਫਿਰ ਉਹ ਦੁਬਈ ਦਾ ਵੀਜ਼ਾ ਕਢਾ ਕੇ ਇੱਥੇ ਆਈ।
ਜੀ,
ਹੁਣ ਉਹਨੇ ਸਾਡਾ ਗਰੁੱਪ ਬਣਿਆ ਹੋਇਆ ਓਵਰਸੀਜ਼ ਘੱਲ ਕਲਾਂ, ਅਤੇ ਉਹਨੂੰ ਅਪਰੋਚ ਕੀਤਾ ਵੀ ਕੁੜੀ ਦੀ ਟਿਕਟ ਕਰਵਾ ਕੇ ਦਿਓ। ਸਾਡੇ ਕੁਛ ਦਾਨੀ ਸੱਜਣ, ਉਹਨਾਂ ਨੇ ਉਹ ਪੈਸਾ ਭੇਜ ਕੇ ਉਹਦੀ ਮੈਂ ਹੀ ਟਿਕਟ ਬੁੱਕ ਕਰੀ ਹੈ ਅਤੇ ਉਹ ਕੱਲ੍ਹ ਨੂੰ ਭੇਜਣਾ ਹੈਗਾ। ਹਾਂਜੀ।
ਕੀ ਕਹਿਣਾ ਚਾਹੋਗੇ?
ਬਸ ਕਹਿਣਾ ਕੁਛ।
ਨਹੀਂ, ਮੈਂ ਆਪਾਂ ਕਿਸੇ ਨੂੰ ਡਿਸਕਰੇਜ ਨਹੀਂ ਕਰਦੇ, ਕਿਸੇ ਦਾ ਹੌਸਲਾ ਨਹੀਂ ਤੋੜਦੇ, ਕਿਉਂਕਿ ਇਹ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਜਿਹੜਾ ਇਹ ਧਰਤੀ ਆ, ਇਹ ਅਸਮਾਨ ਆ, ਹਰ ਕਿਸੇ ਦੇ ਉਡਾਰੀ ਮਾਰਨ ਲਈ ਹਰ ਕੋਈ ਆਜ਼ਾਦ ਆ, ਹਨਾ ਵੀ।
ਹਾਂਜੀ। ਮਤਲਬ
ਪਰ ਜਦੋਂ ਵੀ ਆਪਾਂ ਕਿਸੇ ਬਾਹਰਲੇ ਮੁਲਕ ਨੂੰ ਉਡਾਰੀ ਮਾਰਦੇ ਆ ਤਾਂ ਕੀ ਖਾਸ ਕਰਕੇ ਕੀ ਧਿਆਨ ਰੱਖਿਆ ਜਾਵੇ?
ਬੇਨਤੀ ਕਰ ਸਕਦੇ ਹਾਂ ਆਪਾਂ ਤਾਂ ਲੋਕਾਂ ਨੂੰ ਵੀ ਜਿੱਥੇ ਤੁਸੀਂ ਜਿਹੜਾ ਕੰਮ ਕਰਨ ਚੱਲੇ ਆ ਉਹਦੇ ਬਾਰੇ ਚੰਗੀ ਤਰ੍ਹਾਂ ਪੁੱਛ ਪੜਤਾਲ ਕਰੋ, ਹੈ ਨਾ।
ਹੂੰ ਉਹਦੇ ਬਾਰੇ ਜਾਣਕਾਰੀ ਹੋਰ।
ਪਹਿਲੀ ਗੱਲ ਤੁਹਾਡਾ ਉੱਥੇ ਕੋਈ ਬੰਦਾ ਹੋਵੇ ਜਾਣ ਪਛਾਣ ਵਾਲਾ, ਉਹ ਕੰਮ ਦੀ ਇਨਕੁਆਇਰੀ ਕਰੇ।
ਹੂੰ
ਵੈਸੇ ਤਾਂ ਜਿਹੜੇ ਇੱਥੇ ਹੈਗੇ ਆ ਉਹ ਨਹੀਂ ਇੰਨਾ ਟਾਈਮ ਦਿੰਦੇ ਕਈ ਬੰਦਿਆਂ ਨੂੰ, ਸਾਨੂੰ ਵੀ ਕਈ ਕਹਿ ਦਿੰਦੇ ਆ, ਕਿਉਂਕਿ ਅਸੀਂ ਉਹ ਕੰਪਨੀ ਦਾ ਨਾਂ ਲੈਂਦੇ ਆ, ਕਈ ਵਾਰੀ ਕੰਪਨੀ ਸੁਣੀ ਨਹੀਂ ਹੁੰਦੀ।
ਹੂੰ
ਹੁਣ ਅਸੀਂ ਵੀ ਉਹਦੇ ਬਾਰੇ ਫਿਰ ਕੀ ਦੱਸ ਸਕਦੇ ਹਾਂ, ਇੰਨਾ ਸਾਡੇ ਕੋਲ ਟਾਈਮ ਨਹੀਂ ਹੁੰਦਾ ਗਾ ਵੀ ਅਸੀਂ ਇਨਕੁਆਇਰੀ ਕਰਕੇ ਦੱਸੀਏ।
ਜੀ ਜੀ ਆਹੋ, ਜਦੋਂ ਇੰਨੇ ਇੰਨੇ ਘੰਟੇ ਕੰਮ ਕਰਨਾ, ਕਿਹਦੇ ਕੋਲ ਟਾਈਮ।
ਹਾਂਜੀ। ਅਤੇ ਮਤਲਬ ਉਹਦਾ ਪੇਪਰ ਵਰਕ ਜਿਹੜਾ ਉਹ ਲੀਗਲੀ ਜਿਹੜਾ ਤੁਸੀਂ ਮਤਲਬ ਕਿਸੇ ਏਜੰਟ ਦੇ ਥਰੂ ਆਉਂਦੇ ਆ ਨਾ, ਉਹਦੇ ਨਾਲ ਮਤਲਬ ਰਿਟਨ 'ਚ ਕਰਕੇ ਆਓ ਆਪਣਾ ਐਗਰੀਮੈਂਟ।
ਹੂੰ ਯਾਨੀ ਕਿ ਕੁੜੀਆਂ ਦੇ ਖਾਸ ਜਿਹੜਾ ਸ਼ੋਸ਼ਣ ਦਾ ਵਜ੍ਹਾ ਵੀ ਇਹੀ ਬਣਦੀ ਹੈ ਨਾ।
ਇਹੀ। ਹਾਂ, ਇਹੀ ਬਣਦੀ ਆ। ਹੁਣ ਉਹ ਕੁੜੀ ਨੂੰ ਧਮਕੀਆਂ ਦੇ ਰਹੀ ਹੈ ਏਜੰਟ ਜਿਹੜੀ ਹੈ ਉਹ ਵੀ ਤੂੰ ਆਇਆ ਆ ਰਹੀ ਹੈ, ਇਹ ਹੈ, ਮਤਲਬ ਬਹੁਤ ਕੁਛ ਹੋ ਰਿਹਾ ਵਾ ਹੁਣ ਬੈਕ ਆਫ the screen 'ਤੇ ਬੜਾ ਕੁਛ।
ਅੱਛਾ, ਬਿਲਕੁਲ, ਬਿਹਾਈਂਡ ਦਾ ਸੀਨ ਬਹੁਤ ਕੁਝ ਹੁੰਦਾ।
ਹਾਂਜੀ, ਬਹੁਤ ਕੁਛ ਹੁੰਦਾ।
ਸੋ ਦੋਸਤੋ, ਸਾਡਾ ਵੀਰ ਰਾਜਪਾਲ ਜਿਨ੍ਹਾਂ ਨੇ ਬਹੁਤ ਹੀ ਵਧੀਆ ਗੱਲਾਂ ਕਰਨ ਕੀਤੀਆਂ, ਤੇ ਅਸੀਂ ਵੀ ਆਪਣੇ ਆਪ ਇਹ ਵਚਨਬੱਧਤਾ ਨਿਭਾਉਂਦੇ ਆਉਂਦੇ ਹਾਂ ਕਿ ਜਿਹੜੀ ਗੱਲ ਨਹੀਂ ਕੀਤੀ ਕਿਸੇ ਨੇ ਉਹ ਕਰੀਏ, ਕਿਉਂਕਿ ਇਹਨਾਂ ਗੱਲਾਂ ਦੇ ਵਿੱਚ ਜੋਖਮ ਹੁੰਦਾ। ਜੇ ਤੁਸੀਂ ਮਿੱਠੀਆਂ ਗੱਲਾਂ ਕਰੋਗੇ ਉਹਦੇ ਵਿੱਚ ਤੁਹਾਨੂੰ ਵਿਊ ਵੀ ਮਿਲਦੇ ਆ, ਤੁਹਾਨੂੰ ਹੋਰ ਵੀ ਬਹੁਤ ਕੁਝ ਮਿਲਦਾ ਤੇ ਤੁਹਾਨੂੰ ਮਿੱਠੀਆਂ ਗੋਲੀਆਂ ਵੀ ਮਿਲ ਜਾਂਦੀਆਂ। ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੇ ਮੂੰਹ ਜਿਹੜੀ ਬੁਰਕੀ ਆ ਉਹਦੇ ਵਿੱਚ ਜਿਹੜਾ ਤੁਹਾਡੀ ਮਿਹਨਤ ਛਿਪੀ ਹੋਣੀ ਚਾਹੀਦੀ ਹੈ, ਸੱਚ ਹੋਣਾ ਚਾਹੀਦਾ। ਤੇ ਅੱਜ ਦੀ ਜਿਹੜੀ ਦੁਬਈ ਦੀ ਅਸਲੀਅਤ ਆ, ਜਾਂ ਇੱਥੋਂ ਦੇ ਕਾਮੇ ਵਰਗ ਦੀ ਅਸਲੀਅਤ ਆ, ਜਾਂ ਇੱਥੇ ਆਉਣ ਦਾ ਸੱਚ ਆ, ਜਾਂ ਇੱਥੇ ਰਹਿਣ ਦਾ ਸੱਚ ਆ, ਜਾਂ ਇੱਥੋਂ ਦੀ ਆਮ ਜਨਜੀਵਨ ਦਾ ਸੱਚ ਆ, ਉਹਦਾ ਥੋੜ੍ਹਾ ਜਿਹਾ ਅੰਸ਼ ਰਾਜਪਾਲ ਨੇ ਤੇ ਮੈਂ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦੇ ਹਾਂ ਕਿ ਤੁਸੀਂ ਪਸੰਦ ਕਰੋਗੇ ਤੇ ਲੈਂਦੇ ਹਾਂ ਇਜਾਜ਼ਤ। ਰਾਜਪਾਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।